ਪੰਜਾਬ ਨੂੰ ਤੇ ਪੰਜਾਬ ਚ ਸਭ ਤੋਂ ਪਹਿਲਾਂ ਮੈਂ ਇਹ ਜ਼ਰੂਰ ਕਹਿਣਾ ਚਾਹਨਾ ਵੀ ਬੀਜੇਪੀ ਬੀਜੇਪੀ ਜਿਹੜੀ ਕਿ ਸਭ ਤੋਂ ਵੱਡੀ ਸਾਡੀ ਜੇ ਇੱਕ ਮੈਂ ਜਿੱਤ ਕਮਾ ਉਹ ਇਹ ਆ ਚਾਰਾਂ ਸੀਟਾਂ ਤੇ ਜਿੱਥੇ 24 ਚ ਲੋਕ ਸਭਾ ਚ ਸਾਨੂੰ ਕਿਸਾਨ ਲੀਡਰਾਂ ਨੇ ਕਿਸੇ ਵੀ ਜਗਾ ਕਿਸੇ ਪਿੰਡ ਚ ਕਿਤੇ ਕਨਵਿੰਸਿੰਗ ਨਾ ਬੂਤ ਨਾ ਸਾਡਾ ਕੋਈ ਏਜੰਟ ਬੈਠਣ ਦਿੱਤਾ ਸੀ ਪਰ ਚਾਰੋਂ ਸੀਟਾਂ ਤੇ ਮੈਂ ਧੰਨਵਾਦੀ ਆ ਕਿਸਾਨ ਯੂਨੀਅਨ ਲੀਡਰਸ਼ਿਪ ਦੇ ਕਿਸਾਨਾਂ ਦੇ ਜਿਹੜੇ ਇਹ ਵਿੰਗ ਨੇ ਜਾਂ ਜਿਹੜੀਆਂ ਇਹ ਉਹਨਾਂ ਦੀਆਂ ਸੰਸਥਾਵਾਂ ਨੇ ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵੀ ਸਾਨੂੰ ਉਹਨਾਂ ਨੇ ਇਸ ਵਾਰ ਪਿੰਡ-ਪਿੰਡ ਜਾਣ ਦਾ ਪਿੰਡ-ਪਿੰਡ ਸਾਨੂੰ ਆਪਣੀ ਗੱਲ ਕਹਿਣ ਦਾ ਸਾਡੇ ਬੂਥ ਲਾਉਣ ਦਾ ਸਾਨੂੰ ਮੌਕਾ ਦਿੱਤਾ ਜਿਹਦੇ ਕਰਕੇ ਅਸੀਂ ਹਰ ਪਿੰਡ 'ਚ ਆਪਣਾ ਬੂਥ ਚਾਰੋਂ ਜਗ੍ਹਾ ਤੇ ਲਾ ਸਕੇ ਵੋਟਾਂ ਵੀ ਜੜੀਆਂ ਉਹ ਚ ਵੀ ਅਸੀਂ ਸਭ ਨੂੰ ਤੇ ਪੰਜਾਬ ਚ ਸਭ ਤੋਂ ਪਹਿਲਾਂ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਵੀ ਬੀਜੇਪੀ ਬੀਜੇਪੀ ਜਿਹੜੀ ਕਿ ਸਭ ਤੋਂ ਵੱਡੀ ਸਾਡੀ ਜੇ ਇੱਕ ਮੈਂ ਜਿੱਤ ਕਮਾ ਉਹ ਇਹ ਆ ਚਾਰਾਂ ਸੀਟਾਂ ਤੇ ਜਿੱਥੇ 24 ਚ ਲੋਕ ਸਭਾ ਚ ਸਾਨੂੰ ਕਿਸਾਨ ਲੀਡਰਾਂ ਨੇ ਕਿਸੇ ਵੀ ਜਗਾ ਕਿਸੇ ਪਿੰਡ ਚ ਕਿਤੇ ਕਨਵਿੰਸਿੰਗ ਨਾ ਬੂਥ ਨਾ ਸਾਡਾ ਕੋਈ ਏਜੰਟ ਬੈਠਣ ਦਿੱਤਾ ਸੀ ਪਰ ਚਾਰੋਂ ਸੀਟਾਂ ਤੇ ਮੈਂ ਧੰਨਵਾਦੀ ਆ ਕਿਸਾਨ ਯੂਨੀਅਨ ਲੀਡਰਸ਼ਿਪ ਦੇ ਕਿਸਾਨਾਂ ਦੇ ਜਿਹੜੇ ਇਹ ਵਿੰਗ ਨੇ ਜਾਂ ਜਿਹੜੀਆਂ ਇਹ ਉਹਨਾਂ ਦੀਆਂ ਸੰਸਥਾਵਾਂ ਨੇ ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵੀ ਸਾਨੂੰ ਉਹਨਾਂ ਨੇ ਇਸ ਵਾਰ ਪਿੰਡ-ਪਿੰਡ ਜਾਣ ਦਾ ਪਿੰਡ-ਪਿੰਡ ਸਾਨੂੰ ਆਪਣੀ ਗੱਲ ਕਹਿਣ ਦਾ ਸਾਡੇ ਬੂਥ ਲਾਉਣ ਦਾ ਸਾਨੂੰ ਮੌਕਾ ਦਿੱਤਾ ਜਿਦੇ ਕਰਕੇ ਅਸੀਂ ਹਰ ਪਿੰਡ ਚ ਆਪਣਾ ਬੂਥ ਚਾਰੋ ਜਗ੍ਹਾ ਤੇ ਲਾ ਸਕੇ ਵੋਟਾਂ ਵੀ ਜੜੀਆਂ ਉਹ ਚ ਵੀ ਅਸੀਂ ਸਭ ਨੂੰ ਤੇ ਪੰਜਾਬ ਚ ਸਭ ਤੋਂ ਪਹਿਲਾਂ ਮੈਂ ਇਹ ਜ਼ਰੂਰ ਕਹਿਣਾ ਚਾਹਨਾ ਵੀ ਬੀਜੇਪੀ ਬੀਜੇਪੀ ਜਿਹੜੀ ਕਿ ਸਭ ਤੋਂ ਵੱਡੀ ਸਾਡੀ ਜੇ ਇੱਕ ਮੈਂ ਜਿੱਤ ਕਮਾ ਉਹ ਇਹ ਆ ਚਾਰਾਂ ਸੀਟਾਂ ਤੇ ਜਿੱਥੇ 24 ਚ ਲੋਕ ਸਭਾ ਚ ਸਾਨੂੰ ਕਿਸਾਨ ਲੀਡਰਾਂ ਨੇ ਕਿਸੇ ਵੀ ਜਗ੍ਹਾ ਕਿਸੇ ਪਿੰਡ ਚ ਕਿਤੇ ਕਨਵਿੰਸਿੰਗ ਨਾ ਬੂਤ ਨਾ ਸਾਡਾ ਕੋਈ ਏਜੰਟ ਬੈਠਣ ਦਿੱਤਾ ਸੀ ਪਰ ਚਾਰੋਂ ਸੀਟਾਂ ਤੇ ਮੈਂ ਧੰਨਵਾਦੀ ਹਾਂ ਕਿਸਾਨ ਯੂਨੀਅਨ ਲੀਡਰਸ਼ਿਪ ਦੇ ਕਿਸਾਨਾਂ ਦੇ ਜਿਹੜੇ ਇਹ ਵਿੰਗ ਨੇ ਜਾਂ ਜਿਹੜੀਆਂ ਇਹ ਉਹਨਾਂ ਦੀਆਂ ਸੰਸਥਾਵਾਂ ਨੇ ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਵੀ ਸਾਨੂੰ ਉਹਨਾਂ ਨੇ ਇਸ ਵਾਰ ਪਿੰਡ ਪਿੰਡ ਜਾਣ ਦਾ ਪਿੰਡ ਪਿੰਡ ਸਾਨੂੰ ਆਪਣੀ ਗੱਲ ਕਹਿਣ ਦਾ ਸਾਡੇ ਬੂਥ ਲਾਉਣ ਦਾ ਸਾਨੂੰ ਮੌਕਾ ਦਿੱਤਾ ਜਿਹਦੇ ਕਰਕੇ ਅਸੀਂ ਹਰ ਪਿੰਡ 'ਚ ਆਪਣਾ ਬੂਥ ਚਾਰੋਂ ਜਗ੍ਹਾ ਤੇ ਲਾ ਸਕੇ ਵੋਟਾਂ ਵੀ ਜਿਹੜੀਆਂ ਉਹ ਚ ਵੀ ਅਸੀਂ